ਹਾਜ਼ਰ ਹੋਏ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਤਾਂ ਦੋਸਤੋ, ਸਿੱਧੂ ਮੂਸੇਵਾਲੇ ਦੀ ਨਵੀਂ ਈਪੀ ਮੂਸਾ ਪ੍ਰਿੰਟ ਰਿਲੀਜ਼ ਹੋ ਚੁੱਕੀ ਹੈ, ਜਿਸ ਨੇ ਸਾਰੇ ਪਾਸੇ ਧੂਮਾਂ ਪਾ ਦਿੱਤੀਆਂ ਹਨ। ਕਈ ਵੱਡੇ ਤੋਂ ਵੱਡੇ ਰਿਕਾਰਡ ਤੋੜਦੀ ਨਜ਼ਰ ਆ ਰਹੀ ਹੈ ਇਹ ਈਪੀ, ਤੇ ਇਸ ਈਪੀ ਤੋਂ ਡਰਦਿਆਂ ਕੁਝ ਕੁ ਕਲਾਕਾਰਾਂ ਨੇ ਤਾਂ ਡੇਟਾਂ ਵੀ ਚੇਂਜ ਕਰ ਲਈਆਂ ਸੀ, ਅਸੀਂ ਗਿਆਰਾਂ ਤਰੀਕ ਨੂੰ ਕੋਈ ਗਾਣਾ ਰਿਲੀਜ਼ ਨਹੀਂ ਕਰਾਂਗੇ, ਕਿਉਂਕਿ ਦੋਸਤੋ, ਉਹ ਵੀ ਜਾਣਦੇ ਸੀ ਕਿ ਝੋਟੇ ਨਾਲ ਭਿੜਨਾ ਕੋਈ ਸੌਖਾ ਕੰਮ ਨਹੀਂ। ਸਿੱਧੂ ਦੀ ਈਪੀ, ਜਿਸ ਦੇ ਤਿੰਨੋਂ ਗਾਣੇ ਜ਼ਬਰਦਸਤ ਸੀ, ਜਿੱਥੇ ਹੀ ਈਪੀ ਨੇ ਰਿਕਾਰਡ ਤੋੜੇ, ਉੱਥੇ ਹੀ ਈਪੀ ਦੇ ਗਾਣੇ Take Notes ਵਿੱਚ ਵੱਡੇ ਕਲਾਕਾਰ ਬੱਬੂ ਮਾਨ ਨੂੰ ਜਵਾਬ ਵੀ ਦਿੱਤਾ ਗਿਆ। ਸਿੱਧੂ ਮੂਸੇਵਾਲੇ ਦੇ Take Notes ਗਾਣੇ ਦੀ ਇੱਕ ਲਾਈਨ ਆਉਂਦੀ ਹੈ, ਜਿਸ ਵਿੱਚ ਉਹ ਕਹਿੰਦਾ ਹੈ ਕਿ ਕਈ ਕਲਾਕਾਰਾਂ ਨੇ ਥ੍ਰੈਟ ਭੇਜਿਆ ਦਿੜਬੇ 'ਚ ਲਾਏ ਇੱਕ ਸ਼ੋਅ ਕਰਕੇ। ਹੁਣ ਇੱਥੇ ਤੁਸੀਂ ਸਮਝ ਗਏ ਹੋਵੋਗੇ ਕਿ ਕਿਸ ਤਰ੍ਹਾਂ ਬੱਬੂ ਮਾਨ ਨੂੰ ਜਵਾਬ ਦਿੱਤਾ ਗਿਆ ਹੈ। ਹੋਰ ਬਾਕੀ ਸਿੰਗਰਾਂ ਨੂੰ ਦੋ ਹਜ਼ਾਰ ਵੀਹ ਵਿੱਚ ਬਾਈ ਸਿੱਧੂ ਮੂਸੇਵਾਲੇ ਨੇ ਦਿੜਬੇ ਸ਼ੋਅ ਲਾਇਆ ਸੀ ਅਤੇ ਬੱਬੂ ਮਾਨ ਨੇ ਵੀ ਉਸ ਸਮੇਂ ਇਹਨਾਂ ਦੀ ਕੰਟਰੋਵਰਸੀ ਪੀਕ ਤੇ ਚੱਲੀ ਸੀ। ਹੁਣ ਉਸੇ ਦਾ ਜ਼ਿਕਰ ਇਸ ਗਾਣੇ ਵਿੱਚ ਹੋਇਆ ਹੈ। ਸਿੱਧੂ ਦੇ ਕਹਿਣ ਦਾ ਮਤਲਬ ਸੀ ਕਿ ਉਸ ਨੂੰ ਕਈ ਕਲਾਕਾਰਾਂ ਨੇ ਸ਼ੋਅ ਲਾਉਣ ਤੋਂ ਬਾਅਦ ਧਮਕੀਆਂ ਦਿੱਤੀਆਂ ਸੀ। ਤੁਹਾਨੂੰ ਕਿਹੜੇ-ਕਿਹੜੇ ਕਲਾਕਾਰ ਲੱਗਦੇ ਨੇ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਧੰਨਵਾਦ।